ਕਾਟਨ, ਇੱਕ ਧਾਗਾ ਮਿਕਸ ਹੈ, ਮੇਰਾ ਸੂਟ ਵਾਪਸ ਹੈ। ਪਿਓਰ ਕਾਟਨ ਕਵਾਂਗੇ, ਪਿਓਰ ਕਾਟਨ ਹੋਊਗੀ। ਪੀਸੀ ਵਾਲਾ ਕੋਈ ਕੰਮ ਨਹੀਂ, ਕੋਈ ਸਿੰਥੈਟਿਕ ਕੰਮ ਨਹੀਂ। ਅਗਰ ਕੋਈ ਕਹਿੰਦੇ ਪਿਓਰ ਕਾਟਨ ਨਹੀਂ ਹੈ, ਡਬਲ ਪੈਸੇ ਲੈਣ ਦੇ ਹੱਕਦਾਰ ਹੋ। ਸੌ ਪਰਸੈਂਟ ਕਾਟਨ। ਉਹ ਸਾਡੇ ਨਾਲ ਵੱਡੀ ਗੱਲ ਪਤਾ ਕੀ ਹੈ ਭਾਜੀ? ਬ੍ਰਾਂਡ ਏਕੇ ਦਾ ਬ੍ਰਾਂਡ, ਮੁਫਤਲਾਲ ਦਾ ਬ੍ਰਾਂਡ, ਸ਼ੰਕਰ ਦਾ ਬ੍ਰਾਂਡ ਦੇਵਾਂਗੇ। ਸਾ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਪਿਆਰੇ ਅੱਠ ਅੱਠ ਸੌ ਦੇ ਮਿਲ ਜਾ ਰਹੇ ਸਿਰਫ ਚਾਰ ਸੌ ਰੁਪਏ ਦਾ ਸੂਟ ਜੀ। ਚਾਰ ਸੌ ਰੁਪਏ ਦਾ ਸੂਟ ਹੈ। ਬਹੁਤ ਹੀ ਸ਼ਾਨਦਾਰ ਪ੍ਰਿੰਟ ਹੈ, ਬਹੁਤ ਹੀ ਪਿਆਰੇ ਪ੍ਰਿੰਟ ਬਣ ਕੇ ਆਇਆ। ਗਰਮੀਆਂ ਤੋਹਫਾ ਹੈ, ਠੰਡਾ ਕੱਪੜਾ ਹੈ, ਆਰਾਮਦਾਰ ਕੱਪੜਾ ਹੈ, ਕੰਫਰਟੇਬਲ ਕੱਪੜਾ ਹੈ। ਚਾਰ ਸੌ ਰੁਪਏ ਦਾ, ਅੱਠ ਸੌ ਵਾਲਾ ਸੂਟ ਸਿਰਫ ਚਾਰ ਸੌ ਰੁਪਏ ਦਾ, ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਜੀ। ਬਹੁਤ ਹੀ ਸ਼ਾਨਦਾਰ ਪ੍ਰਿੰਟ ਹੈ, ਪਿਓਰ ਕਾਟਨ ਹੈ। ਕੋਈ ਕਹਦੇ ਕਾਟਨ ਨਹੀਂ ਹੈ, ਵਾਪਸ ਹੈ। ਸਾਡਾ ਵੱਡੀ ਗੱਲ ਮੈਂ ਦੇ ਰਿਹਾ ਬ੍ਰਾਂਡ, ਬ੍ਰਾਂਡ ਦੇ ਰਿਹਾ। ਦੇਖੋ, ਚੈੱਕ ਕਰੋ ਭਾਈ, ਬ੍ਰਾਂਡ ਮਿਲਾਂ ਦਾ ਮਾਲ ਹੈ, ਪੰਜਾਹ ਆਫ ਤੋਂ ਵੱਧ ਆਫ ਤੇ ਹੈ। ਬਹੁਤ ਹੀ ਸ਼ਾਨਦਾਰ ਪ੍ਰਿੰਟ ਹੈ, ਬਹੁਤ ਹੀ ਪਿਆਰੇ ਪ੍ਰਿੰਟ ਹੈ। ਆ ਲਓ ਜੀ, ਡਿਜ਼ਾਈਨ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ, ਬਿਲਕੁਲ ਹਟ ਕੇ ਡਿਜ਼ਾਈਨ ਹੈ ਜੀ। ਚਾਰ ਸੌ ਰੁਪਏ ਦਾ ਸੂਟ ਹੈ, ਸੌ ਪਰਸੈਂਟ ਕਾਟਨ ਹੈ, ਇੱਕ ਧਾਗਾ ਮਿਕਸ ਹੈ, ਮੇਰਾ ਸੂਟ ਵਾਪਸ ਹੈ। ਕੋਈ ਕਹਦੇ ਇੱਕ ਧਾਗਾ ਮਿਕਸ ਹੈ, ਮੇਰਾ ਸੂਟ ਵਾਪਸ ਹੈ। ਅੱਠ ਸੌ ਵਾਲਾ ਸੂਟ ਮਿਲਣ ਜਾ ਰਿਹਾ ਹੈ ਸਿਰਫ ਚਾਰ ਸੌ ਰੁਪਏ ਦਾ। ਬੰਬੇ ਡਾਈਂਗ ਦੀ ਕਾਟਨ ਹੈ, ਬ੍ਰਾਂਡ ਮਿਲਾਂ ਦਾ ਮਾਲ, ਪਰਕਦੀ ਦਾ ਬ੍ਰਾਂਡ ਭਾਜੀ, ਬ੍ਰਾਂਡ ਦੇ ਰਿਹਾ ਸੀ। ਆ ਲਓ, ਇਹ ਕਿਹੜਾ ਬ੍ਰਾਂਡ ਭਾਜੀ? ਇਹ ਕਿਹਦਾ ਬ੍ਰਾਂਡ? ਸਭ ਬ੍ਰਾਂਡ ਸਾਰੇ ਭਾਜੀ, ਆਹ ਬ੍ਰਾਂਡ ਦੇ ਕਰੋ, ਆ ਸਾਰੇ ਬ੍ਰਾਂਡ ਹੈ ਭਾਜੀ। ਪੰਜਾਹ ਪਰਸੈਂਟ ਡਿਸਕਾਊਂਟ ਤੋਂ ਸਿਰਫ ਚਾਰ ਸੌ ਰੁਪਏ ਦਾ, ਚਾਰ ਸੌ ਰੁਪਏ ਦਾ ਸੂਟ ਜੀ, ਅੱਠ ਸੌ ਵਾਲਾ ਚਾਰ ਸੌ ਰੁਪਏ ਦਾ। ਇੱਕ ਧਾਗਾ ਮਿਕਸ ਹੈ, ਮੇਰਾ ਸੂਟ ਵਾਪਸ ਹੈ। ਕੋਈ ਕਹਿੰਦੇ ਮਿਕਸ ਹੈ, ਡਬਲ ਪੈਸੇ ਲੈਣ ਦੇ ਹੱਕਦਾਰ ਹੋ ਜੀ। ਡਬਲ ਪੈਸੇ ਦਵਾਂਗੇ, ਕਹਿਣ ਦੀ ਗੱਲ ਨਹੀਂ, ਦਵਾਂਗੇ, ਡਬਲ ਪੈਸੇ ਹੀ ਦਵਾਂਗੇ। ਆ ਲਓ ਭਾਜੀ, ਪਿਓਰ ਕਾਟਨ ਸਿਰਫ ਚਾਰ ਸੌ ਰੁਪਏ ਸੂਟ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਬਣ ਕੇ ਆਏ ਅੱਜ। ਗਰਮੀਆਂ ਤੋਹਫਾ, ਠੰਡਾ ਕੱਪੜਾ, ਆਰਾਮਦਾਰ ਕੱਪੜਾ ਹੈ। ਇਹ ਉਹ ਕੱਪੜਾ ਹੈ ਜਿਸ ਕੱਪੜੇ ਆਰਾਮ ਮਿਲੇਗਾ, ਗਰਮੀ ਨਹੀਂ ਕਰੇਗਾ, ਖਾਏਗਾ ਨਹੀਂ, ਤਪੇਗਾ ਨਹੀਂ, ਐਲਰਜੀ ਨਹੀਂ ਕਰੇਗਾ। ਸੌ ਪਰਸੈਂਟ ਕਾਟਨ, ਇੱਕ ਧਾਗਾ ਮਿਕਸ ਹੈ, ਮੇਰਾ ਸੂਟ ਵਾਪਸ ਹੈ। ਆ ਜਿੰਨੇ ਵੀ ਡਿਜ਼ਾਈਨ ਦਿਖਾ ਰਹੇ ਨਾ, ਇਹ ਸਭ ਚਾਰ ਸੌ ਦੀ ਰੇਂਜ ਹੈ ਭਾਜੀ। ਚਾਰ ਸੌ ਰੁਪਏ ਦਾ ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜਾਂ ਆ ਮੁਫਤ ਲਾਲ ਦਾ ਭਾਜੀ, ਮੁਫਤ ਲਾਲ ਡੇਢ ਮੀਟਰ ਬਣੇ ਵਾਲਾ, ਇਹ ਵੀ ਚਾਰ ਸੌ ਰੁਪਏ ਭਾਜੀ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਬਣ ਕੇ ਆਇਆ। ਬਸ ਆਪਣੀ ਭਾਜੀ ਇੱਕੋ ਰਿਕੁਐਸਟ ਹੈ, ਵੀਡੀਓ ਅੱਛੀ ਲੱਗੀ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ।